ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ, ਆਪ ਸਭ ਜੀ ਨੂੰ ਪਤਾ ਹੈ ਵੀ ਇੱਥੇ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੇ ਬੱਚੇ ਫ੍ਰੀ ਸਿੱਖਿਆ ਪ੍ਰਾਪਤ ਕਰਦੇ ਹਨ। ਪਿਛਲੇ ਕੁਝ ਦਿਨੀ ਅਸੀਂ ਇੱਕ ਵੀਡੀਓ ਪਾਈ ਸੀਗੀ, ਸਾਡੇ ਬੱਚਿਆਂ ਨੂੰ ਬੈਠਣ ਲਈ ਬੈਂਚਾਂ ਦੀ ਜ਼ਰੂਰਤ ਆ। ਸੋ ਕੁਝ ਦਾਨੀ ਸੱਜਣਾ ਨੇ ਸਾਨੂੰ ਬੈਂਚਾਂ ਦੀ ਸੇਵਾ ਕੀਤੀ। ਉਹਨਾਂ ਦਾ ਨਾਮ ਇਸ ਤਰ੍ਹਾਂ ਹੈ, ਸਰਦਾਰ ਗੁਰਵੇਲ ਸਿੰਘ Hong Kong ਤੋਂ ਅਤੇ ਉਹਨਾਂ ਦੀ ਟੀਮ ਦੇ ਨਾਲ ਜਿੰਨੇ ਵੀ ਮੈਂਬਰ, ਉਹਨਾਂ ਨੂੰ ਅਸੀਂ ਵੀਡੀਓ ਸ਼ੇਅਰ ਕੀਤੀ ਆਪਣੀ ਤੇ ਉਹਨਾਂ ਮਤਲਬ ਸਾਨੂੰ ਕਾਲ ਕੀਤੀ, ਸਾਡੇ ਨਾਲ ਕੰਟੈਕਟ ਕੀਤਾ ਵੀ ਬੱਚਿਆਂ ਲਈ ਕੀ ਸੇਵਾ ਕਰੀਏ, ਤੇ ਉਹਨਾਂ ਵੱਲੋਂ ਦਸ ਬੈਂਚਾਂ ਦੀ ਸੇਵਾ ਕੀਤੀ ਗਈ ਆ ਬੱਚਿਆਂ ਨੂੰ, ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ। ਉਹਨਾਂ ਨੇ ਦਸ ਬੈਂਚਾਂ ਦੀ ਸਾਨੂੰ ਸੇਵਾ ਕੀਤੀ ਆ ਤੇ ਸਾਡੀ ਟੀਮ ਵੱਲੋਂ, ਸਾਡੀ ਸੁਸਾਇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਬੱਚੇ ਵੀ ਉਹਨਾਂ ਨੂੰ ਧੰਨਵਾਦ ਕਰਦੇ ਨੇ।
Thank you.
ਬੱਚੇ ਤੇ ਹਰਿ ਕੀ ਸੇਵਾ ਸੁਸਾਇਟੀ ਦੀ ਟੀਮ ਟੀਮ ਅਤੇ ਬੱਚੇ ਸਾਰੇ ਇਹੀ ਅਰਦਾਸ ਕਰਦੇ ਨੇ ਕਿ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।